ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਹੁਣ ਆਪਾਂ ਆ ਗਏ ਸਵਾਲ ਨੰਬਰ 8 ਦੇ ਉੱਤੇ 74 ਨੰਬਰ ਟੈਸਟ ਦੇ। ਤਾਂ ਕਹਿੰਦਾ, ਅਮਿਤ ਆਪਣੇ ਜਨਮ ਦਿਹਾੜੇ ਤੇ ਵਿਸ਼ੇਸ਼ 4 ਡੱਬੇ 8-8 ਬਿਸਕੁਟਾਂ ਵਾਲੇ ਆਪਣੀ ਜਮਾਤ ਦੇ 28 ਬੱਚਿਆਂ ਨੂੰ ਇੱਕ ਇੱਕ ਬਿਸਕੁਟ ਵੰਡਦਾ ਆ, ਠੀਕ ਹੈ। ਬਾਕੀ ਬਚੇ ਬਿਸਕੁਟਾਂ ਲਈ ਸਮੀਕਰਨ ਹੈ। ਤਾਂ ਬੇਟਾ, ਬਾਕੀ ਬਚੇ ਬਿਸਕੁਟਾਂ ਲਈ ਇਹਦੇ ਵਿੱਚ ਬੇਟਾ ਅਸੀਂ ਦੇਖਦੇ ਹਾਂ, ਤਾਂ ਜਾਂ ਆਪਾਂ ਸਿੱਧਾ ਹੀ ਸਮੀਕਰਨ ਬਣਾ ਲੈਂਦੇ ਹਾਂ। ਕਿੰਨੇ ਇੱਕ ਬਿਸਕੁਟ 'ਚ ਕਿੰਨੇ ਹੈਗੇ ਆ? 8 ਬਿਸਕੁਟ ਆ। ਚਾਰ ਡੱਬੇ 8-8 ਬਿਸਕੁਟਾਂ ਵਾਲੇ, 4 ਗੁਣਾ 8, ਠੀਕ ਹੈ। ਟੋਟਲ ਬਿਸਕੁਟ ਕਿੰਨੇ ਆ? 32। ਤੇ ਵਿਦਿਆਰਥੀ ਕਿੰਨੇ ਆ? ਹਰ ਵਿਦਿਆਰਥੀ ਨੂੰ ਇੱਕ ਇੱਕ ਬਿਸਕੁਟ ਦਿੰਦਾ ਪਿਆ। ਵਿਦਿਆਰਥੀ ਕਿੰਨੇ ਆ ਉਹਦੇ? 28। ਤਾਂ 4 ਗੁਣਾ 8 ਮਾਈਨਸ 28, ਇਕੁਏਸ਼ਨ ਹੀ ਦੇਖਣੀ ਹੈ ਨਾ। ਤੇ ਬੇਟਾ, ਇਹ ਬਾਕੀ ਹੈ ਜਿਹੜੇ ਸਾਡੇ ਕੋਲੇ ਬਿਸਕੁਟ ਬਚ ਜਾਣਗੇ, ਉਹਦੇ ਲਈ ਇਕੁਏਸ਼ਨ ਆਹੀ ਬਣੂਗੀ, 4 ਗੁਣਾ 8, ਕਿਉਂਕਿ 4 ਡੱਬੇ ਸੀ 8-8 ਬਿਸਕੁਟਾਂ ਵਾਲੇ, ਉਹ ਉਹਦੇ 4 8 32, ਉਹਦੇ ਵਿੱਚੋਂ 28 ਜਿਹੜੇ ਸੀ ਬਿਸਕੁਟ ਉਹਨੇ ਵੰਡ ਤੇ, ਕਿਉਂਕਿ ਬੱਚੇ 28 ਹੈਗੇ ਆ, ਤਾਂ ਬਾਕੀ ਬਿਸਕੁਟ ਉਹਦੇ ਕੋਲੇ ਬਚ ਗਏ। ਤਾਂ ਬੇਟਾ, D1 equation ਹੈ ਜਿਹੜੀ ਇਹ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਤਾਂ ਬੇਟਾ, D1 ਜਿਹੜੀ 4 ਨੰਬਰ ਤੇ, ਇਹਨੂੰ ਅਸੀਂ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 9। ਕਹਿੰਦਾ, ਕਿਸ ਸੰਖਿਆ 9,59,595 ਕਿਸ ਵੱਡੀ ਤੋਂ ਵੱਡੀ ਸੰਖਿਆ ਨਾਲ ਭਾਜਯੋਗ ਹੈ? ਤਾਂ ਇਹ ਬੇਟਾ ਕਿਹੜੀ ਸੰਖਿਆ ਦੇ ਨਾਲ ਭਾਜਯੋਗ ਹੋਵੇਗੀ? ਸਵਾਲ ਨੰਬਰ 9 ਆ ਜਿਹੜਾ ਬੇਟਾ। ਤਾਂ ਇਹਦੇ ਵਿੱਚ ਬੇਟਾ ਕੀ ਹੈਗਾ ਆ ਵੀ ਅਸੀਂ ਭਾਗ ਦੇਖ ਕੇ ਵੱਡੀ ਤੋਂ ਵੱਡੀ ਸੰਖਿਆ ਤੇ ਭਾਗ ਦੇਣਾ ਸ਼ੁਰੂ ਕਰ ਦਿੰਦੇ ਆ, ਠੀਕ ਆ। ਹੋਰ ਇਹਦਾ ਭਾਗ ਦੇ ਕੇ ਹੀ ਪਤਾ ਲੱਗੂਗਾ ਸਾਨੂੰ। ਤੇ ਜਦੋਂ ਬੇਟਾ ਤੁਸੀਂ ਇਹਨੂੰ ਭਾਗ ਕਰੋਗੇ ਤਾਂ 37 ਆ ਜਿਹੜੀ D1 ਹੈ ਜਿਹੜੀ ਸਭ ਤੋਂ ਵੱਡੀ, 47, ਪਹਿਲਾਂ 47 ਤੇ ਕਰਕੇ ਦੇਖ ਲਾਂਗੇ, ਫਿਰ 37, ਕਿਉਂਕਿ ਜੇ ਪਹਿਲਾਂ ਕਰਾਂਗੇ ਤਾਂ ਫਿਰ ਅਗਲੀਆਂ ਵੀ ਕਰਕੇ ਦੇਖਣੀਆਂ ਪੈਣਗੀਆਂ। ਤਾਂ 47 ਤੇ ਭਾਗ ਨਹੀਂ ਜਾਊ, 37 ਤੇ ਪੂਰੀ ਪੂਰੀ ਵੰਡੀ ਜਾਊਗੀ। ਤਾਂ D1 ਹੈ ਜਿਹੜਾ ਉਹ ਸਾਡਾ ਰਾਈਟ ਆਨਸਰ ਆ ਜਾਊਗਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਕੁਝ ਸਵਾਲ ਆ ਬੇਟਾ ਕੈਲਕੂਲੇਸ਼ਨ ਵਾਲੇ ਹੁੰਦੇ ਆ, ਵੈਸੇ ਹੁਣ ਇੰਨੇ ਲੰਬੀ ਕੈਲਕੂਲੇਸ਼ਨ ਵਾਲੇ ਸਵਾਲ ਨਹੀਂ ਪਾਉਂਦਾ ਉਹ, ਹੁਣ ਸਿਰਫ ਜਿਹੜਾ ਹੈਗਾ ਕਨਸੈਪਟ ਕਲੀਅਰ ਲੈਂਦਾ ਹੈ। ਪਰ ਜੇਕਰ ਫਿਰ ਵੀ ਇਸ ਤਰ੍ਹਾਂ ਦਾ ਸਵਾਲ ਆ ਜਾਂਦਾ ਤੇ ਫਿਰ ਤੁਹਾਨੂੰ ਬੇਟਾ ਟੈਕਨੀਕ ਦੱਸਾਂਗੇ ਸਮਾਂ ਕਿਵੇਂ ਬਚਾਉਣਾ। ਪਹਿਲਾਂ ਸੌਖੇ ਸਵਾਲ ਹੱਲ ਕਰਨੇ ਹੁੰਦੇ ਆ, ਫਿਰ ਉਸ ਤੋਂ ਬਾਅਦ ਚ ਅਸੀਂ ਔਖੇ ਸਵਾਲਾਂ ਨੂੰ ਹੱਥ ਪਾਉਣਾ ਹੁੰਦਾ ਆ। ਤਾਂ ਬੇਟਾ ਅੱਗੇ ਆ ਗਿਆ ਸਵਾਲ ਨੰਬਰ 10, ਇਹਦਾ ਲਾਸਟ ਸਵਾਲ ਹੈਗਾ। ਕਹਿੰਦਾ, ਇੱਕ ਕਾਰ ਪਾਰਕਿੰਗ ਵਿੱਚ 14 ਕਾਰਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ, ਜੇਕਰ ਹਰ ਲਾਈਨ ਵਿੱਚ 420 ਕਾਰਾਂ ਖੜੀਆਂ ਹੋ ਸਕਦੀਆਂ ਹਨ ਤਾਂ ਪਾਰਕਿੰਗ ਵਿੱਚ ਕੁੱਲ ਕਿੰਨੀਆਂ ਕਾਰਾਂ ਹੋ ਸਕਦੀਆਂ ਹਨ? ਬੇਟਾ 14 ਲਾਈਨਾਂ ਹੈਗੀਆਂ ਆ, ਠੀਕ ਹੈ। ਇਸ ਤਰ੍ਹਾਂ ਕਰਕੇ 2, ਹਰ ਲਾਈਨ ਦੇ ਵਿੱਚ ਕਿੰਨੀਆਂ ਹੈਗੀਆਂ ਆ? 400 ਜਿਹੜੀਆਂ ਹੈਗੀਆਂ 420 ਕਾਰਾਂ ਆ, ਠੀਕ ਹੈ। ਤਾਂ ਕੁੱਲ ਕਾਰਾਂ ਕਿਵੇਂ ਕੱਢ ਲਾਂਗੇ ਅਸੀਂ? 14 ਲਾਈਨਾਂ, ਇੱਕ ਲਾਈਨ 'ਚ ਕਿੰਨੀਆਂ? 420, 14 ਗੁਣਾ 420 ਅਸੀਂ ਗੁਣਾ ਕਰ ਲਾਂਗੇ। 14 0 0, 14 ਦੂਣਾ 28, 14 ਚੌਕ 56 ਤੇ 2 58, 5880 ਕਾਰਾਂ ਉੱਤਰ ਆ ਜਾਊਗਾ ਸਾਡਾ। ਆਪਾਂ ਇਹਦਾ ਆਲਟਰਨੇਟਿਵ ਆਨਸਰ ਦੇਖਦੇ ਹਾਂ ਤਾਂ ਬੇਟਾ A1 ਹੀ ਇਹਦਾ ਆਲਟਰਨੇਟਿਵ ਆਨਸਰ ਜਿਹੜਾ ਠੀਕ ਬਣਦਾ ਪਿਆ, 5880 ਕਾਰਾਂ। ਇਹਦੇ ਨਾਲ ਹੀ ਬੇਟਾ ਇਹ 10 ਨੰਬਰ ਸਵਾਲ ਸੀ, ਇਹ ਕੰਪਲੀਟ ਹੋ ਗਿਆ। ਤਾਂ ਸੋ ਬੇਟਾ ਅਗਲਾ ਟੈਸਟ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।